ਲੈ ਵੀ ਸੱਜਣੋ, ਗਾਵਾਂ ਨਾ ਅੱਜ ਤਿੰਨ ਦਿਖਾ ਦਾਂਗੇ ਬਾਈ ਚਮਕੌਰ ਕੋਲੇ। ਦੋ ਤਾਜ਼ੀਆਂ ਸੂਈਆਂ ਮਗਰ ਵੱਛੀਆਂ ਤੇ ਇੱਕ ਆ ਵੱਛੀ ਦਿਖਾ ਦਾਂਗੇ। ਇਹ ਬਾਈ ਕਹਿੰਦਾ ਦੰਦਾਂ 'ਚ ਹੀ ਆ, ਬਹੁਤ ਕਮਾਲ ਦੀ ਵੱਛੀ ਆ। ਤੇ ਬਾਕੀ ਇੱਥੋਂ ਕਰਾ ਦੀ ਗਰੀ ਕੁਆਲਿਟੀ ਚੈੱਕ, ਚੰਗੀ ਕੁਆਲਿਟੀ ਦੀ ਆ, ਚੰਗੇ ਵਜੂਦ ਵਾਲੀ ਆ। ਤਿੰਨ ਦਿਖਾ ਦਾਂਗੇ ਦੰਦਾਂ 'ਚ, ਇਹ ਬਾਈ ਕਹਿੰਦਾ ਦੋ ਦੰਦ ਹੀ ਆ। ਤੇ ਗੱਲਬਾਤ ਬਾਈ ਨਾਲ ਕਰਾ ਦਾਂਗੇ। ਰੇਟ ਅੱਜ ਦਾ ਜਾਇਜ਼ ਜਿਹਾ ਰਹੂਗਾ, ਇਹ ਮੰਨ ਲਓ ਵੀ 45 50 ਤੋਂ ਸ਼ੁਰੂ ਹੋਊਗਾ ਤੇ ਬਾਕੀ ਗੱਲਬਾਤ ਬਾਈ ਨਾਲ ਕਰਾ ਦਾਂਗੇ। ਆ ਜਾ ਚਮਕੌਰ।
ਸਤਿ ਸ੍ਰੀ ਅਕਾਲ ਭਰਾ ਮੇਰੇ ਸਾਰਿਆਂ ਨੂੰ। ਭਰਾ ਪਰਮਾਤਮਾ ਦੀ ਬਹੁਤ ਵਧੀਆ ਕਿਰਪਾ, ਬਹੁਤ ਵਧੀਆ ਕਿਰਪਾ ਵੀਰੇ ਦਾ।
ਹੋਰ ਕਿਵੇਂ ਆ? ਚੜ੍ਹਦੀ ਕਲਾ। ਊਂ ਗਾਵਾਂ ਦਾ ਮੇਲੇ ਹੀ ਲੱਗਿਆ ਪਿਆ ਸੁੱਖ ਨਾਲ ਹਨਾ।
ਹਾਂ, ਤੈਨੂੰ ਪਤਾ ਹੀ ਹੈ 10 15 ਗਾਈਆਂ ਤਾਂ ਹੁੰਦੀਆਂ ਨੇ ਆਪਣੇ ਕੋਲ ਜ਼ਿਆਦਾਤਰ। ਆਪਾਂ ਪਾਉਣੇ ਬਸ ਦੋ ਤਿੰਨ ਹੀ ਨੇ, ਤੈਨੂੰ ਪਤਾ ਤਾਂ ਹੈਗਾ ਆਪਣੀ ਵੀਡੀਓ ਦਾ।
ਇਹ ਮੰਨ ਲਓ ਵੀ ਦੋ ਤੋਂ ਤਿੰਨ ਗਾਵਾਂ ਨਾਭੇ ਏਰੀਏ 'ਚ ਜਾ ਰਹੀਆਂ ਨੇ, ਬਾਈ ਵਰਗੇ ਬੈਠੇ ਆ ਬਾਰੇ।
ਹਾਂ, ਉਹ ਵੀ ਬੈਠੇ ਹਾਂ ਲੈ।
ਤੇ ਸ਼ੁਰੂਆਤ ਕਿਹੜੇ ਪਾਸੇ ਕਰੀਏ?
ਇੱਧਰ ਵੀ ਕਰਦਾ ਵੀਰੇ, ਕਾਫੀ ਕਲਰ ਵਿੱਚ ਜਰਸੀ ਕ੍ਰੋਸ ਜਾ ਆ ਗਿਆ ਮਗਰ।
ਕ੍ਰੋਸ ਅੰਗ 'ਚ ਆ ਗਈ।
ਹਾਂ, ਨਾਲੇ ਆਪ ਵੀ ਬੱਸੀ ਆ ਤੇ ਮਗਰ ਵੀ ਬੱਸੀ ਆ।
ਇੱਕ ਗੱਲ ਦੱਸ ਦੇਣਾ ਤੈਨੂੰ ਗਰੀ, ਇਹਦੀ ਵੱਛੀ ਤੇ ਮਾਰ ਕੈਮਰਾ, ਜਿਵੇਂ ਇਹਦਾ ਰੰਗ ਰੂਪ ਆ ਨਾ, ਨਾਲੇ ਵੱਛੀ ਦਾ ਰੰਗ ਰੂਪ ਚੈੱਕ ਕਰਾ ਦੇ।
ਬਾਹਲਾ ਲੇਕਿਨ ਨੰਨੀ ਪਰ ਤੇ ਥਣ ਥੁਣ ਬਹੁਤ ਸੋਹਣਾ ਲੱਗਾ, ਦੇਖੀ ਥਣ ਥੁਣ।
ਬੱਚੇ ਸੋਹਣੇ ਦੇ ਦੂਗੀ ਹੈ ਨਾ।
ਬੱਸੇ ਬਾਲੇ ਸੋਹਣੇ ਪਾਉਂਦੀ, ਦੇਖੀ ਬੱਸੀ ਆ ਮਗਰ ਵੀਰੇ ਦਾ।
ਠੀਕ ਹੈ ਗੱਲ, ਤੋਰ ਖੋਲ ਕੇ ਆ ਗਈ ਕ੍ਰੋਸ ਅੰਗ 'ਚ, ਇਹ ਮੰਨ ਲਿਓ ਵੀ ਯਾਰ ਇਹਦਾ ਮੱਝਾਂ ਵਾਲਾ ਸਿਸਟਮ ਹੀ ਰਹੂਗਾ।
ਹਾਂ, ਗਰਮੀ ਦਾ। ਹਾਂ, ਦੁੱਧ ਤਾਂ 15 ਕਿਲੋ ਦੇ ਦੇ ਦੂਗੀ, ਪਰ ਐਵੇਂ ਤੈਨੂੰ ਝੂਠ ਕਰ ਮੈਂ 20 ਕਾਢੂ, 18 ਕਾਢੂ, 15 16।
ਸੂਈ ਕਦੋਂ ਆ?
ਸੂਈ ਕੱਲ੍ਹ ਆ ਵੀਰੇ, ਜਮਾ ਨੁੱਚੜੀ ਹੋਏ ਨੇ। ਆਪਣਾ ਇਰਾਦਾ ਹੈ ਨਹੀਂ ਸੀ ਵੀਡੀਓ ਪਾਉਣ ਦਾ, ਤੇ ਆਪਾਂ 2 ਘੰਟੇ ਪਹਿਲਾਂ ਹੀ ਵੀਡੀਓ ਇਰਾਦਾ ਬਣਿਆ ਆਪਣਾ।
ਠੀਕ ਆ, ਠੀਕ ਆ ਗੱਲ।
ਹਾਂ, ਸੀਲ ਠੰਡੀ ਆ,
ਤੇ ਕੱਲ ਦੀ ਸੂਈ ਵੀ ਆ, ਬੌਲੇ ਚੋਂ ਬਾਈ ਕਹਿੰਦਾ ਹੈਗਾ ਬਿਲਕੁਲ ਸਾਫ਼ ਤੇ ਸਮਾਂ ਹੈਗਾ ਸੱਜਣੋਂ ਦੁਪਹਿਰ ਦਾ।
ਸਾਫ ਆ ਜਮ ਬਿਲਕੁਲ,
ਸਵੇਰ ਦੀ ਚਵਾਈ ਬਾਈ ਕਹਿੰਦਾ ਇਹਦੀ ਕੀਤੀ ਵੀ ਆ, ਉਹ ਹਿਸਾਬ ਨਾਲ ਇਹਦੀ ਜੱਜਮੈਂਟ ਕਰ ਲਿਓ।
ਕੀਤੀ ਹੋਈ ਆ ਫੁੱਲ। ਸੀਲ ਠੰਡੀ ਬਥੇਰੀ ਆ ਭਰਾ।
ਠੀਕ ਆ ਗੱਲ, ਆ ਗਈ ਕ੍ਰੋਸ ਅੰਗ 'ਚ, ਇਹ ਮੰਨ ਲਿਓ ਵੀ ਮੱਝਾਂ ਵਰਗਾ ਦੁੱਧ ਹੀ ਪਾ ਦੂ ਨਾ।
ਜਾਂ ਹਾਂ, ਸੀਲ ਠੰਡੀ ਵਾਧੂ ਆ ਮੈਂ ਭਰਾ।
ਠੀਕ ਆ ਗੱਲ, ਚਵਾਈ ਦੀ ਕਿਵੇਂ ਆ?
ਚਬਾਈ ਦੀ ਇੱਕ ਨੰਬਰ ਫੋਕੀ ਆ ਵੀਰੇ ਜਮਾ।
ਜਮਾ ਪੋਲੀ ਸਰਲਾ ਛਿੱਟਾ ਟੈਟ ਫੈਟ।
ਹਾਂ, ਥੋੜਾ ਕੋਈ ਪੁੱਛ ਨਹੀਂ, ਆਪਾਂ ਧਾਰਾਂ ਮਾਰ ਦਾਂਗੇ ਮਾੜੇ ਮਾੜੇ ਆਪਾਂ।
ਠੀਕ ਆ ਗੱਲ। ਤੇ ਇਹ ਮੰਨ ਲਿਓ ਸੱਜਣੋ ਵੀ ਇੱਕ ਮੱਝ ਵਾਲਾ ਸਿਸਟਮ ਹੀ ਆ ਵੀ ਬਾਈ ਤੂੰ ਨਾ ਇੱਕ ਮੱਝ ਹੀ ਲੈ ਕੇ ਚੱਲਿਆ, ਗਾਂ ਨਹੀਂ ਲੈ ਕੇ ਚੱਲੇ।
ਹਾਂ, ਗਿਰ
ਲੈ ਚੱਲ ਚਮਕੌਰ।
ਥੋੜਾ ਜਿਹਾ ਬੱਚੇ ਦਾ ਕਰਦੀ ਆ।
ਠੀਕ ਆ ਗੱਲ, ਆ ਲੈ ਚੱਲ। ਆਰਡਰ ਰੱਖੂਗੀ ਬਿਲਕੁਲ ਨਾਲ ਲੱਗਵਾ, ਫਿਕਸ ਫਿਕਸ ਜੇ ਲੇਵੇ 'ਚ ਰਹੂਗੀ। ਤੇ ਬਾਕੀ ਚਵਾਈ ਦਾ ਸਮਾਂ ਇਹਦਾ ਬਾਕੀ ਆ, ਇਹ ਮੰਨ ਲਓ 5 ਘੰਟਿਆਂ ਦੇ ਲਗਭਗ ਇਹਦਾ ਟਾਈਮ ਬਾਕੀ ਆ, ਉਹ ਹਿਸਾਬ ਨਾਲ ਇਹਦੀ ਜੱਜਮੈਂਟ ਕਰ ਲਿਓ।
ਹਾਂ,
ਕਿੰਨੀ ਕੁ ਬੌਲੀ ਹੋਊਗੀ ਬਾਈ ਹੁਣ ਇਹਦੇ ਕੋਲੇ?
8 9 10 ਕਿਲੋ ਤਾਂ ਹੋਊਗੀ ਸਟਾਰਟਿੰਗ ਨੂੰ, 15 ਕਿਲੋ ਦੁੱਧ ਕੱਢੂ ਵੀਰੇ ਇਹ।
ਠੀਕ ਆ ਗੱਲ, ਇੱਥੋਂ ਦਿਖਾ ਦੀ ਗਰੀ ਗਾਂ ਵਾਲੇ ਬੰਨੇ, ਥਣ ਥੁਣ ਚੰਗਾ ਲੱਗਿਆ। ਤੇ ਨਾਲ ਇਹਦੇ ਆ ਗਈ ਸੱਜਣੋ ਆਹ ਵੱਛੀ,
ਬੱਸੀ ਨੰਨੀ ਪਰੰਦੀ ਬਹੁਤ ਚੰਗੀ, ਦੇਖੀ ਚੁਸਤ ਬਹੁਤ ਆ ਵੀਰੇ, ਦੇਖੀ ਲੈ, ਦੇਖੀ ਆਪਦੇ ਆਪ ਹੀ ਥਾਣੇ ਫੜ ਲੂਗੀ ਲੈ।
ਆ ਪੂਰੀ ਐਕਟਿਵ ਆ ਨਾ। ਠੀਕ ਆ ਗੱਲ। ਲੈ ਸੱਜਣੋ ਚਵਾਈ ਕਰ ਸਕਦੇ ਹੋ ਚੈੱਕ, ਚਵਾਈ ਆ ਗਈ ਪੋਲੀ ਤੇ ਮੋਟੀ ਚਵਾਈ ਆ ਗਈ, ਗਰਲੈਂਡੋ ਨਾਲ ਦਾ ਚਵਾ ਲੱਗਿਆ। ਤੇ ਦੁੱਧ ਆ ਗਿਆ ਇਹ ਮੰਨ ਲਓ ਵੀ ਮੱਝਾਂ ਵਰਗਾ ਚਿੱਟਾ, ਪਿਛਲਿਆਂ 'ਚ ਵੀ ਮਾਰ ਦੂਗੀ। ਤੇ ਇੱਥੋਂ ਕਰਾ ਦੀ ਗਰੀ ਚਵਾਈ ਚੈੱਕ, ਐਨ ਮੋਟੀ ਚਵਾਈ ਦੀ ਆ ਗਈ। ਤੇ ਗਲਾਸ 'ਚ ਚੋਲਾ ਨਾ ਬਾਈ, ਛੱਡ ਦੇ ਜੀ, ਛੱਡ ਦੇ ਛੱਡ ਦੇ।
ਹਾਂ ਥਾਂ
ਕਿੰਨੇ ਪੈਸੇ ਚਮਕੌਰ ਦੇ ਹੈ?
ਬਸ 47,000 ਦੀ ਦੇ ਦਾਂਗੇ ਭਰਾ ਮੇਰੇ, 47 ਦੀ ਕੁੱਲ 47,000 ਦੀ ਦੇ ਦਾਂਗੇ।
ਇਹ ਵੱਛੀ ਬਾਈ ਕਹਿੰਦਾ 47 ਦੀ ਦੇ ਦਾਂਗੇ ਤੇ ਮਾਨ ਤਾਨ ਕਰ ਦਾਂਗੇ ਬਾਈ।
ਹਾਂ, ਮਾਨ ਤਾਨ ਕਰ ਦਾਂਗੇ ਮੌਕੇ ਤੇ ਵੀਰੇ ਦਾ।
ਕਿੰਨੇ ਕੁ ਦੀ ਹੋ ਜੂ? ਜਮੀ ਫਿਕਸ ਜੀ ਨਿਬੇੜ ਦੇ ਚਮਕੌਰ ਕੰਮ ਹੈ।
45 ਦੀ ਦੇ ਦਾਂਗੇ ਬਈ ਯਾਰ, 45,000 ਦੀ ਦੇ ਦਾਂਗੇ ਯਾਰ, ਦੇ ਦਾਂਗੇ, ਦੇ ਦਾਂਗੇ, ਦੇ ਦਾਂਗੇ ਭਰਾ ਮੇਰੇ।
1000 ਹੋਰ ਛੱਡ ਦਾਂਗੇ ਯਾਰ, 44 ਦੀ ਫਿਕਸ ਜੀ ਦੇ ਦਾਂਗੇ ਜਮੀ। ਨਾਲ ਆ ਗਈ ਵੱਛੀ, 44 ਦੀ ਬਾਈ ਕਹਿੰਦਾ ਦੇ ਦਾਂਗੇ, 10 ਕਿਲੋ ਬੌਲਾ ਹਾਜ਼ਰ, ਕੱਲ ਦੀ ਸੂਈ। ਤੇ ਹੁਣ ਗਹਿਰੀ ਐ ਤੇ ਆ ਜਾ 2 ਨੰਬਰ ਵਾਲੀ ਤੇ ਬੱਚਾ ਕੀ ਆ ਨਾਲ?
ਇਹ ਵੀ ਇਹਦੇ ਮਗਰ ਵੀ ਅਸੀਂ ਕੱਲ ਦੀ ਸੂਈ ਹੋਈ ਹੈ ਵੀ ਭਰਾ ਮੇਰਾ, 17 18 ਕਿਲੋ ਦੁੱਧ ਤਿਆਰ ਆ, ਦੋ ਡੰਗ ਚੋਲੇ ਭਲਾ ਚਾਰ ਡੰਗ ਚੋਲੇ ਬਈ ਯਾਰ, ਮੌਜਾਂ ਜਮਾ ਖੁੱਲਾ ਚਵਾ, ਦੋ ਡੰਗ ਚੋਲੇ ਚ ਆ, ਜਦੋਂ ਆਪਣੇ ਗੇਟੋਂ ਬਾਹਰ ਹੋ ਗਈ ਫੇਰ ਕੋਈ ਗਾਰੰਟੀ ਨਹੀਂ ਆਪਣੀ ਹੈਗੀ।
ਆ ਨਾਲ ਬੱਚੀ ਹੈਗਾ 17, ਚਬਾ ਦਾਂਗੇ। ਇਹ ਤਾਂ ਨਹੀਂ ਕਿਤੇ ਚਮਕੌਰ ਕਹਦੇ ਯਾਰ ਮੈਂ ਹੰਢਿਆਏ ਗਿਆ ਹੋਇਆ।
ਨਹੀਂ, ਘਰੇ ਗਾਂ ਤਾਂ ਘਰੇ ਹੋਊਗੀ ਆਪਣੇ, ਗਾਂ ਤਾਂ ਘਰੇ।
ਠੀਕ ਹੈ ਗੱਲ, ਚਬਾ ਦਾਂਗੇ ਦੋ ਟਾਈਮ,
ਹਾਂ, ਦੋ ਡੰਗ ਚੋਲੇ ਚੱਲਣ, ਚਾਰ ਡੰਗ ਚੋਲੇ ਵੀਰੇ ਦਾ, ਜੇ ਡੰਗ ਬਿਲਕੁਲ ਡੰਗ।
ਜੇਰ ਜੱਪਾ ਡਾਨਾ ਤੋਰ ਖੋਲ ਕੇ।
ਜੇਰ ਵਾਲਾ ਕੰਮ ਆ ਗਿਆ, ਡਨ। ਹਾਈਟ ਆ ਗਈ ਦਰਮਿਆਨੀ, ਜਿੱਡੀ ਆਪ ਆ ਨਾ ਉੱਡੇ ਹੀ ਚੌੜਾ ਲੇਵਾ ਚੱਕੀ ਫਿਰਦੀ ਆ। ਇੱਥੋਂ ਕਰਾ ਦੀ ਗਰੀ ਚੈੱਕ ਓਏ, ਇੱਥੋਂ ਕਰਾ ਦੀ, ਕਿਉਂਕਿ ਇਹਨੂੰ ਥੋੜਾ ਜਿਹਾ ਪਸਮ ਗਈ ਤੀ ਹੁਣ ਹੱਥ ਉੱਥੇ ਜੇ ਬਾਈ ਨੇ ਲਾਤੇ ਤੇ, ਕਿਉਂਕਿ ਕੋਈ ਸੱਜਣਾ ਆਇਆ ਹੋਇਆ ਸੀ ਦੇਖਣ, ਉਹਦੇ ਕਰਕੇ ਆ।
ਫੁੱਲ ਲੇਵੇ ਵਾਲੀ ਆ ਵੀਰੇ ਦਾ। ਹਾਂ
ਤੇ ਪਰ ਇਹ ਕਹਿ ਸਕਦੇ ਹਾਂ ਜਿੱਡੀ ਆਪ ਆ ਉੱਡਾ ਕੀ ਇਹਦਾ ਆਰਡਰ ਆ। ਤੇ ਸੂਈ ਕਦਾ ਚਮਕੌਰ?
ਬਿਲ ਕਿਵੇਂ ਵੀਰੇ? ਕੱਲ ਦੀ ਸੂਈ ਹੋਈ ਆ ਵੀਰੇ ਇਹ, ਜੇਰੋ ਪਾਉ ਕੋ ਓਕੇ ਆ ਭਰਾ ਮੇਰਾ।
ਜੇਰ ਜੂਰਾ ਡਨ ਕੰਮ। ਠੀਕ ਆ ਗੱਲ, ਉਹਦੀ ਗਾਰੰਟੀ ਦਊ ਆਪਣੀ।
ਹਾਂ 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 ਹਾਂ, ਚਵਾਈ ਦੀ ਇੱਕ ਨੰਬਰ ਫੋਕੀ
ਚਵਾਈ ਦੀ ਕਿਵੇਂ ਆ? ਲੈ ਤੋਰ ਐ ਇਹਨੂੰ, ਲੰਬੀ ਜੀ ਤੋਰ, ਇੱਥੋਂ ਕਰਾ ਗਰੀ ਚੈੱਕ ਐਨ ਸਮਾਰ ਕੇ ਕਰਾ ਦੇ ਤਸੱਲੀ ਓਏ। ਤੇ ਇੱਥੋਂ ਕਰ ਸਕਦੇ ਹੋ ਸੱਜਣੋ ਆਰਡਰ ਕੁਆਲਿਟੀ ਚੈੱਕ ਆ। ਜਿੱਡੀ ਆਪ ਜਿਵੇਂ ਤੁਹਾਨੂੰ ਆਖਿਆ ਸੀ ਮੈਂ ਓਡੇ ਹੀ ਰੱਖਦੀ ਆਰਡਰ ਆ। ਰੋਕ ਲਾ, ਰੋਕ ਲਾ, ਇੱਥੇ ਰੋਕ ਲਾ। ਚਲਾ ਦਿਓ ਜੀ ਮਾੜੀ ਜੀ ਗਾਂਹ ਨੂੰ ਚਲਾ ਦਿਓ, ਇੱਥੋਂ ਲੰਬੀ ਚਲਾ ਕੇ ਦਿਖਾ ਦਿਓ। ਕੀ ਰਿਕਾਰਡ ਦੱਸਿਆ ਦੁੱਧ ਦਾ ਚਮਕੌਰ ਦਾ?
ਵੀਰੇ। ਮਾਲਕ ਨੇ ਤਾਂ 22-23 ਕਿਲੋ ਦੁੱਧ ਭਲੂਣ ਕੱਢਿਆ ਬਾ, 20 ਮੰਨ ਕੇ ਲੈ ਜੇ ਭਰਾ ਮੇਰਾ ਹਨਾ।
ਠੀਕ ਆ ਗੱਲ,
ਹਾਂ, 20 ਕਿਲੋ ਖਰਾ ਦੇ ਦੂ ਦੁੱਧ ਇਹ।
ਠੀਕ ਆ ਗੱਲ। ਕੋਈ ਵੀ ਸੱਜਣ ਬਾਈ ਕਹਿੰਦਾ 20 ਮੰਨ ਲਿਆ ਆਪਾਂ ਨੂੰ, 22-23 ਕਿਲੋ ਕਹਿ ਕੇ ਦਿੱਤਾ।
ਆਪਣੇ ਘਰੇ 17-18 ਕਿਲੋ ਹੁਣ ਚੋਕ
ਤੇ ਬਾਕੀ ਤੋਰਾ ਚੈੱਕ ਕਰੀ ਜਾਂਦੇ ਹੋ, ਕੱਲ ਦੀ ਸੂਈ ਹੋਈ 17 ਕਿਲੋ ਬੌਲੀ ਬਾਈ ਕਹਿੰਦਾ ਇਹਦੇ ਕੋਲੇ ਆ ਗਈ ਤਿਆਰੀ ਦੀ। ਤੇ ਇੱਥੋਂ ਗਹਿਰੀ ਫੇਸ ਤੇ ਮਾਰਦੀ ਕੈਮਰਾ।
ਤੇ ਸੀਲ ਸੀਲ ਠੰਡੀ ਆ ਵੀਰੇ ਦੇਖੀ।
ਠੀਕ ਆ ਗੱਲ, ਇਹ ਜਵਾਕ ਲਈ ਫਰੀ ਆ ਨਾ।
ਹਾਂ ਬਿਲਕੁਲ, ਭਾਵੇਂ ਇੱਥੇ ਬਹਿ ਕੇ ਧਾਰਾਂ ਮਾਰਦੇ ਭਾਵੇਂ, ਕੋਈ ਚੱਕਰ ਹੀ ਨਹੀਂ ਯਾਰ।
ਠੀਕ ਆ, ਲੈ ਚੱਲ, ਲੈ ਚੱਲ ਅੰਦਰ ਲੈ ਚੱਲ ਬੱਚੇ ਦੇ।
ਲੈ ਚਬਾਈ ਦੀ ਲੈ
ਚਵਾਈ ਦੀ ਮੋਟੀ ਪੂਰੀ। ਠੀਕ ਆ ਗੱਲ, ਇੱਥੋਂ ਮਾਰ ਦੇ ਗਹਿਰੀ ਓਏ। ਚਮਕੌਰ ਦੀ ਖਾਸੀਅਤ ਇਹੀ ਆ ਵੀ ਮੈਦਾਨ 'ਚ ਹੀ ਧਾਰਾਂ ਮਾਰ ਦੇਣਾ ਖੜਾ ਕੇ। ਆ ਲੈ ਚੱਲ, ਲੈ ਚੱਲ ਅੰਦਰਲੇ ਬੰਨੇ ਲੈ ਚੱਲ, ਅੰਦਰ ਮਾਰ ਕੇ ਦਿਖਾ ਦਿੰਦੇ।
ਇੱਕ ਨੰਬਰ ਆ ਭਰਾ ਮੇਰਾ।
ਬੱਚਾ ਬੁੱਚਾ ਲਾ ਕੇ ਸਮਾਰ ਕੇ ਤਸੱਲੀ ਕਰਾ ਦਾਂਗੇ ਹਰੇਕ ਪੱਖ ਤੋਂ।
ਹਾਂ ਹਾਂ ਬਿਲਕੁਲ ਬਿਲਕੁਲ। ਤੇ ਲੇਵੇ ਵਾਲੀ ਬੱਸੀ ਆ, ਉਹ ਨਹੀਂ ਹੈਗੀ ਹਨਾ।
ਹਾਈਟ ਜਿਵੇਂ ਤੁਹਾਨੂੰ ਦੱਸਿਆ ਸੀ, ਹਾਈਟ ਇਹਦੀ ਦਰਮਿਆਨੀ ਆ।
ਵਿਚਾਰਲਾ ਸਾਈਜ਼ ਆ, ਬਾਹਲੀ ਵੱਡੀ ਵੀ ਨਾ ਬਾਹਲੀ ਛੋਟੀ ਹੈ ਨਾ।
ਹਾਂ, ਦਰਮਿਆਨੀ ਹਾਈਟ 'ਚ ਆ ਗਈ, ਪਰ ਲੇਵਾ ਸੋਹਣਾ ਰੱਖਦੀ ਆ, ਫਿਟਿੰਗ ਵਾਲਾ ਰੱਖਦੀ ਆ।
ਹਾਂ, ਬਾਹਲਾ ਨਜ਼ਰ ਦੁੱਧ ਦਊਗੀ ਯਾਰ ਆਹ ਤੋਂ ਵੱਧ ਯਾਰ ਵੀਰੇ।
20 ਦੇ ਲਗਭਗ ਬਾਈ ਕਹਿੰਦਾ ਦੇ ਦੂ। ਤੇ ਬਾਕੀ ਜਿਹੜੇ ਸੱਜਣ ਨੇ ਲੈਣੀ ਹੁੰਦੀ ਆ, ਉਹਨੇ ਲੈਣੀ ਹੁੰਦੀ ਆ ਆਪਦੀ ਜੱਜਮੈਂਟ ਨਾਲ ਵੀ ਆਪਣੇ ਘਰੇ 20 ਪਾ ਦੂ, 25 ਪਾ ਦੂ, 15 ਪਾ ਦੂ, ਕਿੰਨਾ ਵੀ ਪਾ ਦੂਗੀ, ਉਹ ਸੱਜਣੋ ਤੁਹਾਡੀ ਜੱਜਮੈਂਟ ਆ। ਕੰਮ ਆਪਣਾ ਹੁੰਦਾ ਤੁਹਾਨੂੰ ਪਸ਼ੂ ਹਰੇਕ ਪੱਖ ਤੋਂ ਦਿਖਾਉਣਾ, ਤਸੱਲੀ ਕਰਾਉਣੀ। ਤੇ ਇੱਕ ਖਾਸ ਗੱਲ ਇਹਦੀ ਇਹ ਰਹੂਗੀ ਵੀ ਇਹਨੂੰ ਮਸਟੈਟਸ ਆ ਜਿਹੜੀ ਬਹੁਤ ਘੱਟ ਹੋਊਗੀ, ਕਿਉਂਕਿ ਥਣ ਇਹਦੇ ਜਮੀ ਨਿੱਕਾ ਨਿੱਕਾ ਥਣ ਲੱਗਿਆ, ਮੁੱਠੀ ਵਾਲਾ ਥਣ ਲੱਗਿਆ। ਚਾਹੇ ਇਹਨੂੰ ਹੱਥੀ ਚਵਾਈ ਤੇ ਲਾ ਲਿਓ ਤੇ ਚਾਹੇ ਲਾ ਲਿਓ ਸੱਜਣੋ ਮਸ਼ੀਨੀ ਚਵਾਈ ਤੇ। ਅੱਗੇ ਪਿੱਛੇ ਦਾ ਆਰਡਰ ਆ ਗਿਆ ਗਰੀ, ਇੱਥੋਂ ਕਰਾ ਦੀ ਚੈੱਕ ਹੈ ਜਮੀ ਨਾ ਨਿਆਣੇ ਦੀ ਲੋੜ ਨਾ ਬੱਚੇ ਦੀ।
ਆਈਂ ਬਹਿ ਬਸ, ਲੋੜ ਹੀ ਨਹੀਂ ਬਚਾ ਨਹੀਂ ਹੁੰਦਾ, ਕੁਝ ਨਹੀਂ ਕਹਿਣੀ ਇਹਦਾ। ਨਾ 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 ਲੈ
ਠੀਕ ਆ ਗੱਲ, ਚੱਲੀ ਜਾਂਦਾ ਕੈਮਰਾ ਫਿਰ ਇੱਥੋਂ ਕਰਾ ਦੀ ਚੈੱਕ ਕਰੀ ਓਏ, ਇੱਥੋਂ ਕਰਾ ਦੀ ਚਵਾਈ ਚੈੱਕ ਇਹਦੀ, ਮਸ਼ੀਨੀ ਤੇ ਵੀ ਲੱਗ ਜੂ, ਹੱਥੀ ਵੀ ਲੱਗ ਜੂ ਹਨਾ।
ਬਾਹਲੀ ਵਧੀਆ ਇੱਕ ਲੈ।
ਠੀਕ ਆ ਗੱਲ, ਨਾਲ ਇਹਦੇ ਆ ਗਈ ਬੱਚੀ ਹੈ ਨਾ।
ਹਾਂ ਬਿਲਕੁਲ, ਬੱਸੀ ਨਾਲ।
ਮਾਰ ਧਾਰਾਂ ਕਰਾ ਤਸੱਲੀ ਹਰੇਕ ਪੱਖ ਤੋਂ। ਜੇਰ ਜੂ ਰੋਕ ਕੇ ਬਾਈ, ਇਹ ਇੱਥੋਂ ਕਰਾ ਦੀ ਗਰੀ ਚੈੱਕ ਚਵਾਈ ਓਏ।
ਹਾਂ ਹਾਂ ਦੇਖੀ ਜਾ,
ਆ ਚਵਾਈ ਦਾ ਮੋਟੀ ਆ ਪੂਰੀ ਯਾਰ, ਮੈਨੂੰ ਐ ਲੱਗਦਾ ਵੀ ਥਣ ਦੇ ਹਿਸਾਬ ਨਾਲ। ਇਹ ਇੱਥੋਂ ਕਰ ਸਕਦੇ ਹੋ ਚਵਾਈ ਚੈੱਕ ਬੱਚੀ ਦੀ, ਫੁੱਲ ਮੋਟੀ ਚਵਾਈ ਚ ਆ ਗਈ। ਪਿਛਲਾ ਚੋਂ ਵੀ ਮਾਰ ਦਿਓ ਜੀ, ਇਹ ਪਿਛਾਂਲੇ ਪੱਖ ਤੋਂ ਦਿਖਾ ਦੀ ਗਰੀ। ਤੇ ਇੱਥੋਂ ਸੱਜਣੋ ਪਿਛਲੇ ਥਣਾਂ ਦੀ ਚਵਾਈ ਚੈੱਕ ਕਰ ਸਕਦੇ ਹੋ, ਫੁੱਲ ਮੋਟੀ ਚਵਾਈ ਆ ਗਈ, ਬਿਲਕੁਲ ਸੁਭਾਅ ਦੀ ਆ ਗਈ ਠੰਡੀ।
ਠੰਡੀ ਸੀ ਲਾ ਮਾਂ।
ਤੇ ਗਰਮ ਗੁਰਮ ਵਾਲਾ ਸੀਨ ਨਹੀਂ ਹੈਗਾ ਕੋਈ ਵੀ। ਤੇ ਬੌਲਾ ਬਾਈ ਕਹਿੰਦਾ ਆ ਗਿਆ ਇਹਦੇ ਕੋਲ 17 ਤੋਂ 18 ਤਿਆਰੀ ਦਾ।
17-18 ਕਿਲੋ ਦੁੱਧ ਹੁਣ ਦੁੱਧ ਤਿਆਰ ਆ ਜੀ ਥੱਲੇ ਜਮਾਂ ਬਿਲਕੁਲ।
ਠੀਕ ਆ ਗੱਲ, ਟਾਈਮ ਤੋਂ ਟਾਈਮ ਚਵਾ ਦਾਂਗੇ।
ਹਾਂ, ਦੋ ਪੰਜ ਚਾਰ ਡੰਗ ਚੋਲੇ ਆਪਾਂ ਨੂੰ ਕਿਹੜਾ ਚੋਕ ਜਾਇਆ ਕਰੂਗਾ ਨਾਲ।
ਠੀਕ ਆ, ਛੱਡ ਦੇ ਛੱਡ ਦੇ ਛੱਡ ਦੇ, ਪੈਸੇ ਦੱਸ ਕਿੰਨੇ ਲਵਾਂਗੇ। ਬਾਈ ਛੱਡ ਦੇ, ਕਿੰਨੇ ਪੈਸੇ ਦੀ?
ਇਹ 75 ਦੀ ਦੇ ਦਾਂਗੇ ਬਾਈ ਯਾਰ।
ਨਾਲ ਵੱਛੀ ਵੀ ਦੇ ਦਾਂਗੇ।
ਹਾਂ, ਬੱਸੀ ਨਾਲ ਦੇ ਲੇਵੇ ਦੀ ਸੀਲ ਠੰਡੀ ਦੇਖੀ ਐ, ਥੋੜੀ ਜਿਹੀ ਭਲਾਂ ਪਾਈ ਫਿਰਦੀ ਆ ਮਾੜੇ ਬਾਦੀ ਬਾਈ ਵਧੀਆ ਤੈਨੂੰ ਮਾੜੇ ਅੱਚ ਵੀ ਨਹੀਂ ਕਰਦੀ, ਥੋੜੀ ਬਾਦੀ ਪਾਈ ਫਿਰਦੀ ਆ ਬੱਸੀ।
ਠੀਕ ਆ ਗੱਲ, ਠੀਕ ਆ ਗੱਲ।
ਹਾਂ, ਸੀਲ ਠੰਡੀ ਹੱਦੋਂ ਵੱਧ ਵੀਰੇ ਦਾ।
ਬੌਲਾ ਹੈਗਾ 17 ਤੋਂ 18, 75 ਦੀ ਦੇ ਦਾਂਗੇ।
ਹਾਂ, ਮੌਜਾਂ ਨਾਲ ਖੁੱਲਾ
ਇਹ ਮੰਨ ਲਓ ਵੀ ਘੱਟ ਤੋਂ ਘੱਟ ਬਾਈ ਕਹਿੰਦਾ 20 ਕਿਲੋ ਪਾ ਦੂਗੀ।
ਮੌਜਾਂ ਨਾਲ ਤੇ ਦੱਸਦੀ ਆ, ਲੇਵਾ ਦੇਖੀ ਗਿੱਠ ਮੂਹਰੇ ਦੇਖੀ, ਗਿੱਠ ਹੀ ਮਾਰਦਾ ਸੀ ਅੱਜ ਦੇਖੀ ਲੈ ਗਿੱਠ ਲਈ ਫਿਰੀ ਬਾਹਲਾ ਚੰਗੀ ਯਾਰ ਆ, ਚੌੜੀ ਚੌੜੀ ਬੜਾ।
ਠੀਕ ਆ ਗੱਲ। ਤੇ ਗੈਪ ਸੋਹਣਾ ਰੱਖਦੀ ਆ ਥਣਾਂ ਦਾ ਆਪਸ ਚ।
ਤੇ ਆਹ ਦੋ ਦੰਦ ਬੱਸੀ ਆ ਵੀਰੇ ਭਲੂਣ,
ਤੇ ਹੁਣ ਆ ਜਾ ਕਰੀ ਆਏ ਤੇ ਓਏ, ਆਹ ਤਾਂ ਬਾਹਲੀ ਸਾਮੀ ਸੂਮੀ ਹੋਈ ਆ ਕਿਸੇ ਸੱਜਣ ਦੀ ਹਨਾ।
ਜਿਵੇਂ ਭਲੂਣ ਬੱਸੀ ਆ, ਮੂੰਹੋਂ ਦੋ ਦੰਦ ਜਮਾ ਬਾਹਲੀ ਠੰਡੀ ਪੋਲੀ ਲੋਲੀ ਪੋਲੀ ਮੂੰਹੋਂ ਪਿਓਰ ਦੋ ਦੰਦ ਚੈੱਕ ਕਰਕੇ ਲੈ ਜਾਵੇ ਵਾਲਾ।
ਠੰਡੀ ਸੁਭਾਅ ਦੀ, ਦੋ ਦੰਦ ਪਿਓਰ ਆ। ਠੀਕ ਆ ਗੱਲ। ਇਹ ਆ ਗਈ ਬਾਈ ਕਹਿੰਦਾ ਦੋ ਦੰਦ ਪਿਓਰ, ਚੈੱਕ ਉਰੋਂ ਕਰਾ ਦਾਂਗੇ, ਤਸੱਲੀ ਕਰਾ ਦਾਂਗੇ।
23-24 ਕਿਲੋ ਦੁੱਧ ਕੱਢ ਦੂ ਬੱਸੀ ਕੋਲ ਘੱਟੋ ਘੱਟ।
ਵਜਨ ਚੰਗਾ, ਹਾਈਟ ਵੀ ਚੰਗੀ ਆ ਤੇ ਮਜ਼ਬੂਤ ਸਟਰਕਚਰ ਦੀ ਆ ਗਈ। ਕਹਿਣ ਦਾ ਭਾਵ ਫੁੱਲ ਮਜ਼ਬੂਤ ਢਾਂਚੇ ਦੀ ਆ।
ਕੱਦ ਵਾਲੀ ਆ ਬੱਸੀ ਵਧੀਆ ਚੰਗੀ ਆ ਪਲੀ ਪੁਲੀ।
ਨਸਲ ਆ ਗਈ ਚਮਕੌਰ HF ਚ ਨਾ।
ਹਾਂ, HF ਦੇ ਵਿੱਚ ਆ ਗਈ ਵੀਰੇ ਇਹ ਯਾਰ।
ਦੰਦਾਂ ਦੀ ਤਸੱਲੀ ਕਰਾ ਦਾਂਗੇ ਆਪਾਂ।
ਹਾਂ, ਦੋ ਦੰਦ ਚੈੱਕ ਕਰਕੇ ਲੈ ਜਾ ਵਾਲਾ।
ਠੀਕ ਆ ਗੱਲ। ਗੱਬਣ ਦਾ ਨਹੀਂ ਪਤਾ ਕਿਹੜੇ ਸੀਮਨ ਤੋਂ ਆ।
ਬਾਈ ਦੱਸਿਆ ਤਾਂ ਹੈਗਾ ਸੀ, ਆਪਾਂ ਪੁੱਛ ਕੇ ਦੱਸ ਦਾਂਗੇ, ਆਪਾਂ ਜਾਣਦੇ ਸਾਰਾ ਕੁਝ ਦੱਸਣਾ ਵੀ ਫਲਾਨੇ ਦੀ ਆ ਇਹ ਫਲਾਨੇ ਦੀ, ਉਹਦਾ ਫਾਇਦਾ ਨਹੀਂ ਹੈਗਾ ਨਾ, ਪੁੱਛ ਕੇ ਦੱਸ।
ਠੀਕ ਆ, ਠੀਕ ਆ ਗੱਲ। ਆ ਸੀਮਨ ਬਾਈ ਕਹਿੰਦਾ ਕਿਹੜਾ ਲੱਗਿਆ ਉਹਦੀ ਤਸੱਲੀ ਕਰਾ ਦਾਂਗੇ ਭਰਾਵਾਂ ਨੂੰ, ਪੁੱਛ ਕੇ ਦੱਸ ਦਾਂਗੇ ਜਿਹੜੇ ਸੱਜਣ ਤੋਂ ਆਈ ਆ। ਕੱਦ ਕੋਈ ਭਰਾ ਛੋਟਾ ਨਾ ਮੰਨੇ, ਛੋਟੀਆਂ 'ਚ ਨਹੀਂ ਆਉਂਦੀ ਕਿਉਂਕਿ ਦੋ ਦੰਦ ਆ ਹਲੇ। ਮੰਨ ਲਓ ਵੀ ਅੱਗੇ ਜਾ ਕੇ ਇਹਨੇ ਯਾਰ ਕੱਦ 'ਚ ਵੀ ਵਾਧਾ ਕਰਨਾ, ਦੁੱਧ 'ਚ ਵੀ ਕਰਨਾ, ਆਰਡਰ 'ਚ ਵੀ ਕਰਨਾ, ਹਰੇਕ ਪੱਖ 'ਚ ਹੀ ਕਰਨਾ।
ਨਜ਼ਾਰੇ ਦੇ ਦੂ ਵੀਰੇ ਦੇਖੀ
ਇੱਥੇ ਰੋਕ ਲਈ ਘੁਮਾ ਕੇ ਬਾਈ, ਇਹ ਇੱਥੋਂ ਮਾਰ ਦੀ ਗੈਰੀ ਫੇਸ ਤੇ ਕੈਮਰਾ।
ਬਾਹਲੀ ਚੰਗੀ ਆਸਲ ਹੈ ਵੀਰੇ ਦਾ,
ਸੋਹਣਾ ਦੁੱਧ ਪਾ ਦੂ ਤੇ ਨਸਲ ਬਾਕੀ ਚੰਗੀ ਬਣਾ ਦੂਗੀ। ਲੈ ਚੱਲ ਬਾਈ। ਤੇ ਬਾਕੀ ਪ੍ਰਿੰਟ ਪ੍ਰਿੰਟ ਵਾਲਾ ਕਮਾਲ ਦਾ ਤੇ ਮਜ਼ਬੂਤ ਫੁੱਲ ਆ ਗਈ ਹੈ ਨਾ।
ਸੀਲ ਠੰਡੀ ਬਥੇਰੀ ਹੈ ਵੀ। ਹਾਂ ਦੇਖੀ ਤੂੰ ਠੰਡੀ ਸੀਲ ਬਥੇਰੀ ਲੈ ਇੱਥੇ ਲੈ
ਠੀਕ ਆ ਗੱਲ। ਆਇਆ ਲੈ ਚੱਲ, ਲੈ ਚੱਲ ਅੰਦਰ ਨੂੰ ਲੈ ਚੱਲ। ਕਿੰਨੇ ਦਿਨ ਕੱਢੂ ਇਹ?
ਲੈ ਜੂ ਵੀਰੇ 5-6 ਦਿਨ ਤਾਲੇ ਮੌਜਾਂ ਨਾਲ ਹੀ।
ਕੱਢ ਦੂ ਆ ਮੈਂ ਕਹਿੰਦਾ ਹਫਤਾ।
ਹਾਂ ਬਈ ਹਫਤੇ ਲਗਭਗ ਕੱਢ ਦੂਗੀ ਇੱਕ ਦਿਨ, ਜੇ ਕੋਈ ਲੈ ਗਿਆ ਬਾਈ ਇੱਕ ਦਿਨ ਘੱਟ ਪਹਿਲਾਂ ਸੂਪ ਸਕਦੀ ਹੈ ਨਾ।
ਠੀਕ ਆ ਗੱਲ।
ਹਾਂ
ਇੱਕ ਹਫਤੇ ਦੇ ਲਗਭਗ ਇਹਦਾ ਪੈਂਡਿੰਗ ਆ ਬਾਈ ਕਹਿੰਦਾ 2-4 ਦਿਨ ਮੈਂ ਕਹਿਣਾ ਇੱਧਰ ਉੱਧਰ ਵੀ ਹੋ ਜਾਂਦੇ ਆ, ਪਸ਼ੂ ਜੀ ਜੂ ਲਾ ਜਾਂਦਾ।
ਹਾਂ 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 ਬਾਈ
ਤੇ ਬਾਕੀ ਤਕਰੀਬਨ ਤਕਰੀਬਨ ਵੀ ਇੱਕ ਹਫਤੇ ਦੇ ਆਸ-ਪਾਸ ਹੀ ਇਹਦਾ ਪੈਂਡਿੰਗ ਆ। ਦੋ ਦੰਦ ਆ ਗਈ।
ਹਾਂ
ਸੀਮਨ ਦੀ ਡਿਟੇਲ ਬਾਈ ਕਹਿੰਦਾ ਦੇ ਦੇਣੀ ਆ, ਕਿਹੜਾ ਸੀਮਨ ਲੱਗਿਆ। ਤੇ ਮਜ਼ਬੂਤ ਆ ਗਈ ਸੱਜਣੋਂ ਫੁੱਲ ਹਰੇਕ ਪੱਖ ਤੋਂ, ਜਿਵੇਂ ਆਪਾਂ ਕਹਦੇ ਲੈਗ ਸਕੋਰ ਵਾਲੇ ਪੱਖ ਤੋਂ, ਬਾਡੀ ਵਾਲੇ ਪੱਖ ਤੋਂ ਫੁੱਲ ਮਜ਼ਬੂਤ ਆ ਗਈ।
ਹਾਂ ਬਾਈ
ਮੱਝਾਂ ਵਰਗਾ ਸਰੀਰ ਆ ਵੱਛੀ ਦਾ।
ਬਾਹਲੀ ਚੰਗੀ ਮਜ਼ਬੂਤ
ਤੇ ਸੁਭਾਅ ਦੀ ਤੁਹਾਨੂੰ ਚੈੱਕ ਕਰਾਈ ਦਿੰਦੇ ਆ, ਸੁਭਾਅ ਦਾ ਗਰਮ ਵਾਲਾ ਸੀਨ ਨਹੀਂ ਹੈਗਾ ਜਮੀ। ਲੈ
ਸੀਲ ਠੰਡੀ ਵਾਧੂ ਆ ਵੀਰੇ।
ਇਹ ਥਣ ਐਨ ਬਣਾਓ, ਆਹ ਚੀਜ਼ ਪਈ ਆ ਹਲੇ, ਆਹ ਭਰੂਗੀ ਬਾਹਲੀ।
ਹਾਂ ਬਹੁਤ ਵਧੀਆ ਵਾਲੇ ਬਾਈ।
ਇੱਥੋਂ ਮੰਨ ਲਾ ਝੋਲਾ ਲਾ ਦੂ ਥੱਲੇ।
ਹਾਂ ਝੋਲਾ ਲਾ ਦੂ, ਲੈ ਵਾਲੂ ਵੀ ਤਾਂ ਬਹੁਤ ਚੰਗੀ ਚੌੜੀ ਵਾਲੀ ਹੈ।
ਚਮਕੌਰ ਇਹਦਾ ਕੀ ਰੇਟ ਰਹਿਣਾ ਬਾਈ?
ਇਹ ਬਈ ਫੋਨ ਤੇ ਕਰ ਲਾਂਗੇ ਕੱਚੀ ਵਾਲੇ ਨਾ ਨਾ 4-5 ਲੱਖ ਨਹੀਂ ਮੰਗਦੇ, ਕਈ ਵੀ ਵਪਾਰੀ ਭਰਾ ਮਤਲਬ ਲੈ ਜਾਂਦੇ ਨੇ, ਫਿਰ ਦਿੱਕਤ ਆਉਂਦੀ ਆ।
ਫੋਨ ਤੇ ਹੋਈ ਨਾ 4-5 ਲੱਖ ਮੰਗ ਲਈ। ਆ ਖਾਣ ਦੀ ਬੜੀ ਸ਼ੌਕੀਨ ਆ ਹਨਾ, ਦੂਜੀ ਮੂਹਰੋਂ ਵੀ ਖਾਂਦੀ ਆ।
ਹਾਂ ਖਾਣ ਦੀ ਬਾਹਲੀ ਖੁੱਲੀ ਹਾਂ, ਖਾਣ ਦੀ ਬੜੀ ਖੁੱਲੀ ਆ ਬਾਈ ਯਾਰ, ਉਹੀ ਦੁੱਧ ਦੇਊਗਾ।
ਆ ਜਿਹੜਾ ਪਸ਼ੂ ਮੈਂ ਕਹਿੰਦਾ ਖਾਂਦਾ ਪੀਂਦਾ ਤੇ ਦੁੱਧ ਵੀ ਉਹੀ ਸੋਹਣਾ ਪਾਉਂਦਾ ਨਾ।
ਹਾਂ ਬਿਲਕੁਲ ਬਿਲਕੁਲ ਵੀਰੇ।
ਖਾਣ ਪੀਣ ਦੀ ਆ ਗਈ ਸੱਜਣੋਂ ਖੁੱਲੀ ਹਰੇਕ ਪੱਖ ਤੋਂ। ਇਹਦਾ ਬਾਈ ਕਹਿੰਦਾ ਫੋਨ ਤੇ ਹੋ ਜੂ। ਤੇ ਆਹ ਵੱਛੀ ਬਾਈ ਕਹਿੰਦਾ ਯਾਰ 75 ਦੀ ਦੇ ਦਾਂਗੇ। ਤੇ ਆਹ ਵੱਛੀ ਬਾਈ ਕਹਿੰਦਾ ਦੇ ਦਾਂਗੇ, ਮੰਗੀ ਜੋ ਮਰਜ਼ੀ ਜਾਈਏ, 45 ਕਿਹਾ ਮੈਂ, 44 ਦੀ ਦੇ ਦਾਂਗੇ ਯਾਰ।
45 ਚੱਲ ਦੇ ਦਾਂਗੇ, 44 ਦੀ ਦੇ ਦਾਂਗੇ ਬਾਈ, ਪਰ ਇਦੋਂ ਬਾਈ ਮੈਂ ਘੱਟ ਵੱਧ ਲਾ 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 ਨੰਬਰ 9779475644 ਵੀਰੇ।
ਬੋਲ ਬੋਲ ਨੰਬਰ ਤੇਰਾ। 9779475644 ਬਾਈ ਦਾ ਨੰਬਰ ਆ। ਪਿੰਡ ਧੌਲਾ, ਤਹਿਸੀਲ ਤਪਾ ਤੇ ਜ਼ਿਲ੍ਹਾ ਬਰਨਾਲਾ। ਸੰਪਰਕ ਬਾਈ ਨਾਲ ਕਰ ਲਿਓ। ਧੰਨਵਾਦ ਜੀ।